ਅੱਜ ਅੰਮ੍ਰਿਤਸਰ ਦੇ ਵਿੱਚ ਗਊ ਅਸ਼ਟਮੀ ਦੇ ਪਵਿੱਤਰ ਮੌਕੇ ਤੇ ਰਾਸ਼ਟਰੀ ਗਊ ਰਕਸ਼ਾ ਮਹਾਸੰਘ ਵੱਲੋਂ ਸ਼ਾਨਦਾਰ ਸ਼ੋਭਾ ਯਾਤਰਾ ਕੱਢੀ ਗਈ। ਇਹ ਯਾਤਰਾ ਸ਼ਹਿਰ ਦੇ ਵੱਖ-ਵੱਖ ਰਾਹਾਂ ਤੋਂ ਹੁੰਦੀ ਹੋਈ ਸ਼੍ਰੀ ਦੁਰਗਿਆਣਾ ਮੰਦਿਰ ਵਿਖੇ ਪਹੁੰਚੇਗੀ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਡਾਕਟਰ ਰੋਹਨ ਮਹਿਰਾ ਨੇ ਕਿਹਾ ਕਿ ਗਊ ਅਸ਼ਟਮੀ ਸਿਰਫ ਇੱਕ ਤਿਉਹਾਰ ਨਹੀਂ, ਸਗੋਂ ਸਾਡੀ ਸੰਸਕ੍ਰਿਤੀ, ਸਿਹਤ ਅਤੇ ਅਧਿਆਤਮਿਕ ਜੀਵਨ ਨਾਲ ਜੁੜਿਆ ਦਿਹਾੜਾ ਹੈ। ਉਹਨਾਂ ਨੇ ਦੱਸਿਆ ਕਿ ਸ਼ੋਭਾ ਯਾਤਰਾ ਵਿੱਚ ਲਗਭਗ ਬਾਰਾਂ ਸਕੂਲਾਂ ਦੇ ਕਰੀਬ ਪੰਜ ਸੌ ਬੱਚਿਆਂ ਨੇ ਹਿੱਸਾ ਲਿਆ, ਜਿਸ ਨਾਲ ਨਵੀਂ ਪੀੜ੍ਹੀ ਵਿੱਚ ਗਊ ਮਾਤਾ ਪ੍ਰਤੀ ਸਤਿਕਾਰ, ਜਾਗਰੂਕਤਾ ਪੈਦਾ ਹੋਵੇਗੀ। ਡਾਕਟਰ ਮਹਿਰਾ ਨੇ ਕਿਹਾ ਕਿ ਗਊ ਮਾਤਾ ਮਨੁੱਖਤਾ ਦੀ ਪਾਲਕ ਹੈ। ਇਸ ਦਾ ਦੁੱਧ ਹਰ ਤਰ੍ਹਾਂ ਦੀ ਬਿਮਾਰੀ ਲਈ ਲਾਭਦਾਇਕ ਅਤੇ ਇਸ ਦੀ ਤੁਲਨਾ ਕਿਸੇ ਵੀ ਹੋਰ ਪਦਾਰਥ ਨਾਲ ਨਹੀਂ ਕੀਤੀ ਜਾ ਸਕਦੀ। ਉਹਨਾਂ ਨੇ ਕਿਹਾ ਕਿ ਦੁਨੀਆ ਦੀ ਕੋਈ ਵੀ ਸਾਇੰਸ ਅਜੇ ਤੱਕ ਮਾਂ ਦੇ ਦੁੱਧ ਜਾਂ ਗਊ ਦੇ ਦੁੱਧ ਵਰਗਾ ਪੋਸ਼ਣਯੋਗ ਪਦਾਰਥ ਨਹੀਂ ਬਣਾ ਸਕੀ। ਇਸ ਮੌਕੇ ਤੇ ਮਹਿਰਾ ਨੇ ਕਿਹਾ ਕਿ ਵਿਦੇਸ਼ਾਂ ਵਿੱਚ ਹੁਣ ਐਸੇ ਕੇਂਦਰ ਬਣ ਚੁੱਕੇ ਹਨ, ਜਿੱਥੇ ਲੋਕ ਗਊਆਂ ਦੇ ਨਾਲ ਸਮਾਂ ਬਿਤਾਉਣ ਲਈ ਪੈਸੇ ਦਿੰਦੇ ਹਨ, ਕਿਉਂਕਿ ਇਹ ਮਨੁੱਖੀ ਮਨ ਨੂੰ ਸ਼ਾਂਤੀ ਦਿੰਦਾ ਹੈ ਅਤੇ ਡਿਪਰੈਸ਼ਨ ਵਰਗੀਆਂ ਬਿਮਾਰੀਆਂ ਦੂਰ ਕਰਨ ਵਿੱਚ ਮਦਦਗਾਰ ਸਾਬਤ ਹੁੰਦਾ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਗਊ ਮਾਤਾ ਦੀ ਮਹੱਤਤਾ ਸਿਖਾਉਣੀ ਚਾਹੀਦੀ ਹੈ। ਅੰਮ੍ਰਿਤਸਰ ਤੋਂ ਅਮਨਦੀਪ ਸਿੰਘ ਮਾਲ ਦੀ ਖਾਸ ਰਿਪੋਰਟ।
ਜੈ ਸਿਆ ਰਾਮ, ਜੈ ਸਿਆ ਰਾਮ, ਹਰ ਹਰ।
ਦੇਖੋ ਜੀ, ਜਿਹੜੀ ਰਥ ਯਾਤਰਾ ਕੱਢੀ ਜਾ ਰਹੀ ਹੈ, ਅੱਜ ਗੋ ਅਸ਼ਟਮੀ ਹੈ, ਬਹੁਤ ਹੀ ਜ਼ਿਆਦਾ ਜਿਹੜਾ ਪਾਵਨ ਤਿਉਹਾਰ ਹੈ। ਗੋ ਅਸ਼ਟਮੀ ਦਾ ਸਾਡੇ ਜੀਵਨ ਦੇ ਵਿੱਚ, ਸਾਡੀ ਸੰਸਕ੍ਰਿਤੀ ਦੇ ਵਿੱਚ ਬਹੁਤ ਹੀ ਜ਼ਿਆਦਾ ਮਹੱਤਵ ਹੈ। ਅੱਜ ਦੇ ਦਿਨ ਸਾਡੇ ਨਾਲ ਤਕਰੀਬਨ ਬਾਰਾਂ ਸਕੂਲ ਦੇ ਬਾਰਾਂ ਸਕੂਲ ਦੇ ਬੱਚੇ ਨੇ, ਪੰਜ ਸੌ ਦੇ ਕਰੀਬ ਬੱਚੇ ਨੇ, ਜੋ ਕਿ ਸਾਡੇ ਨਾਲ ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਲੈ ਕੇ ਤੇ ਦੁਰਗਿਆਣਾ ਮੰਦਿਰ ਦੇ ਵਿੱਚ ਜਿਹੜਾ ਵਾ ਗਊ ਪੂਜਨ ਕਰਨਗੇ। ਅੱਜ ਦੇ ਦਿਨ ਮੈਂ ਉਹ ਜਿਹੜੇ ਬੇਵਕੂਫ ਲੋਕ ਨੇ, ਜਿਹੜੇ ਸਾਡੀ ਗਊ ਮਾਤਾ ਨੂੰ ਕਿਲਰ ਕਾਊ ਦਾ ਨਾਮ ਦੇ ਰਹੇ ਨੇ, ਉਹਨਾਂ ਨੂੰ ਮੈਂ ਜਵਾਬ ਦੇਣਾ ਚਾਹੁੰਦਾ ਵਾਂ ਵੀ ਸਾਡੀ ਗਊ ਮਾਤਾ ਕਿਲਰ ਕਾਊ ਨਹੀਂ ਹੈ। ਸਾਡੀ ਗਊ ਮਾਤਾ ਪੂਰੇ ਸੰਸਾਰ ਨੂੰ, ਪੂਰੇ ਦੇਸ਼ ਨੂੰ, ਸਾਰੀ ਦੁਨੀਆ ਦਾ ਜਿਹੜਾ ਪਾਲਣ ਪੋਸ਼ਣ ਕਰਦੀ ਹੈ। ਬਹੁਤ ਸਾਰੀਆਂ ਸਾਇੰਟੀਫਿਕ ਪ੍ਰੋਬਲਮਸ ਇਹੋ ਜਿਹੀਆਂ ਨੇ, ਸੌਰੀ, ਮੈਡੀਕਲ ਪ੍ਰੋਬਲਮਸ ਇਹੋ ਜਿਹੀਆਂ ਨੇ ਵੀ ਜਿਹਦੇ ਵਿੱਚ ਡਾਕਟਰਸ ਜਿਹੜੇ ਨੇ ਆਪਣਾ ਗਊ ਮਾਤਾ ਦਾ ਦੁੱਧ ਪੀਣ ਵਾਸਤੇ ਕਹਿੰਦੇ ਨੇ, ਭਾਵੇਂ ਉਹ ਨਵਜਾਤ ਸ਼ਿਸ਼ੂ ਹੀ ਕਿਉਂ ਨਾ ਹੋਏ।
ਉਸ ਅੱਜ ਤੱਕ ਕੋਈ ਵੀ ਇਹੋ ਜਿਹੀ ਸਾਇੰਸ ਪੈਦਾ ਨਹੀਂ ਹੋਈ ਦੁਨੀਆ ਤੇ, ਨਾ ਹੀ ਕੋਈ ਸਾਇੰਟਿਸਟ ਪੈਦਾ ਹੋਇਆ ਵਾ, ਨਾ ਹੀ ਇਹੋ ਜਿਹੀ ਕਾਢ ਕੱਢੀ ਗਈ ਹੈ ਵੀ ਕੋਈ ਘਾਹ ਤੋਂ ਜਿਹੜਾ ਮਾਂ ਦਾ ਦੁੱਧ ਵਰਗਾ ਦੁੱਧ ਜਿਹੜਾ ਪ੍ਰ- ਬਣਾ ਸਕੇ। ਸਿਰਫ ਉਹ ਇੱਕ ਗਊ ਮਾਤਾ ਵਾ ਜਿਹੜਾ ਅ, ਉਹਦਾ ਪਾਲਣ ਪੋਸ਼ਣ ਕਰ ਸਕਦੀ ਹੈ। ਤੇ ਇੱਥੇ ਮੈਂ ਇੱਕ ਚੀਜ਼ ਸਾਰਿਆਂ ਨੂੰ ਕਹਿਣਾ ਚਾਹਾਂਗਾ ਵੀ ਅੱਜ ਦੇ ਦਿਨ ਗਊ ਮਾਤਾ ਦਾ ਪੂਜਨ ਇੰਨਾ ਕੁ ਜ਼ਿਆਦਾ ਉੱਤਮ ਹੁੰਦਾ ਕਿ ਸਿਰਫ ਔਰ ਸਿਰਫ ਗਊ ਮਾਤਾ ਦੇ ਪੂਜਨ ਦੇ ਦੌਰਾਨ ਤੁਸੀਂ ਪੂਰੇ ਸਮਸਤ ਜਿਹੜੀ ਹੈ ਸਾਰੇ ਦੇਵੀ ਦੇਵਤਾਂ ਦਾ ਜਿਹੜਾ ਪੂਜਨ ਹੋ ਜਾਂਦਾ ਵਾ। ਇੱਕ ਮੈਂ ਚੀਜ਼ ਤੁਹਾਨੂੰ ਹੋਰ ਕਹਿਣਾ ਚਾਹਾਂਗਾ ਕਿ ਅੱਜ ਦੇ ਅ, ਯੁੱਗ ਦੇ ਵਿੱਚ ਅਬਰੋਡ ਦੇ ਵਿੱਚ ਇਹੋ ਜਿਹੇ ਸੈਂਟਰ ਬਣ ਚੁੱਕੇ ਨੇ ਵੀ ਗਊ ਮਾਤਾ ਦੇ ਨਾਲ ਉਹਨਾਂ ਨਾਲ ਸਿਰਫ ਟਾਈਮ ਸਪੈਂਡ ਕਰਨ ਵਾਸਤੇ ਹੁਣ ਪੈਸੇ ਲੈਂਦੇ ਨੇ, ਕਿਉਂਕਿ ਗਊ ਮਾਤਾ ਜਿਹੜੇ ਹੈ ਆਪਣਾ ਇੱਕ ਉਹਨਾਂ ਕੋਲ ਇਹੋ ਜਿਹੀ ਸ਼ਕਤੀ ਹੈ ਕਿ ਉਹ ਡਿਪਰੈਸ਼ਨ ਵੀ ਦੂਰ ਕਰ ਦਿੰਦੇ ਨੇ, ਬਹੁਤ ਸਾਰੀਆਂ ਬਿਮਾਰੀਆਂ ਉਹਨਾਂ ਨਾਲ ਦੂਰ ਹੋ ਜਾਂਦੀਆਂ। ਇਹ ਸਾਰੀਆਂ ਚੀਜ਼ਾਂ ਸਾਇੰਟੀਫਿਕਲੀ ਪ੍ਰੂਵ ਪ੍ਰੂਵ ਹੋ ਚੁੱਕੀਆਂ ਹੋਈਆਂ। ਤੇ ਮੈਂ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਵੀ ਅੱਜ ਸਾਡੇ ਨਾਲ ਇੰਨੇ ਬੱਚੇ ਤੇ ਸਾਰਾ ਜਿਹੜਾ ਸਮਾਜ ਹੈ ਇੱਥੋਂ ਤੁਰ ਕੇ ਗਊ ਪੂਜਨ ਕਰੇਗਾ। ਤੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਚਾਹੇ ਕੋਈ ਵੀ ਕਿਸੇ ਵੀ ਧਰਮ ਨੂੰ ਬਿਲੋਂਗ ਕਰਦਾ, ਕਿ ਗਊ ਮਾਤਾ ਦਾ ਮਹੱਤਵ ਬਹੁਤ ਜ਼ਿਆਦਾ ਵਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹੀ ਚਾਹਾਂਗੇ ਵੀ ਸਾਡੇ ਜਿਹੜੇ ਬੱਚੇ ਆਏ ਨੇ ਉਹ ਵੀ ਇਹ ਚੀਜ਼ ਸਿੱਖਣ ਵੀ ਗਊ ਮਾਤਾ ਦਾ ਸਾਡੇ ਜੀਵਨ ਦੇ ਵਿੱਚ ਕੀ ਮਹੱਤਵ ਹੈ, ਕੀ ਸੰਸਕ੍ਰਿਤੀ ਜਿਹੜੀ ਸਾਡੀ ਕਹਿੰਦੀ ਹੈ।